ਗੁਰੂ ਨਾਨਕ ਉਹ ਹੈ ਜਿਹਦੇ ਬਚਨ ਨਾਲ ਪੱਥਰਾਂ 'ਚੋਂ ਪਾਣੀ ਵਹਿੰਦਾ ਹੈ ਗੁਰੂ ਨਾਨਕ ਉਹ ਹੈ ਜਿਹਦੇ ਬਚਨ ਦੇ ਵਿੱਚ ਮੁਰਦੇ ਉੱਠ ਕੇ ਬਹਿ ਜਾਂਦੇ ਨੇ ਗੁਰੂ ਨਾਨਕ ਉਹ ਹੈ ਜਿਹਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਜ਼ਹਿਰੀਲਾ ਜਿਹਾ नाग ਵੀ ਛਾਇਆ ਕਰਦਾ ਹੈ ਗੁਰੂ ਨਾਨਕੋ ਜਿਸ ਦੇ ਹੁਕਮ ਦੀ ਤਾਹੀਲ ਸੁੱਲ ਕੈਨਾਤ ਦੇ ਜੀਵ ਜੰਤੂ ਕਰਦੇ ਨੇ ਤੇ ਮੈਂ ਬਾਣੀ ਤੋਂ ਪੁੱਛਿਆ ਵੀ ਵਾਗਿਆ ਇਹ ਸਭ ਉਹਦੇ ਹੁਕਮ ਵਿੱਚ ਚੱਲਦੇ ਨੇ ਸਾਡੇ ਦੇ ਕਬਰ ਤੇ ਚਾਰ ਦਿਨੀਆਂ ਅੱਖੇ ਵਿੱਚ ਚੱਲਦੇ ਕਿ ਸਾਡੇ ਵਰਗਾ ਹੈ ਗੁਰਨਾਨਕ ਬਾਣੀ ਕਹਿੰਦੀ ਨਹੀਂ ਭੈ ਵਿੱਚ ਸੂਰਜ ਭੈ ਵਿੱਚ ਚੰਦ ਭੈ ਵਿੱਚ ਪਵਨ ਵਹ ਸਦਵਾਉ ਭੈ ਵਿੱਚ ਚੱਲ ਹੈ ਲੱਖ ਦਰਿਆਉ ਪੈ ਵਿੱਚ ਅਗਨ ਕੱਡਾ ਵੇਕਾਰ ਪੈ ਵਿੱਚ ਧਰਦੀ ਦੱਬੀ ਭਾਰ ਗੁਰੂ ਨਾਨਕੋ ਹੈ ਜਿਹਦੇ ਹੁਕਮ ਦੇ ਵਿੱਚ ਪਾਣੀ ਹੈ ਨਦੀਆਂ ਨੇ ਸੂਰਜ ਨੇ ਗੁਰੂ ਨਾਨਕੋ ਹੈ ਜਿਹਦੇ